ਬੀਤੀ ਰਾਤ ਦੋ ਧਿਰਾਂ ਦੇ ਵਿੱਚ ਤਕਰਾਰਬਾਜ਼ੀ ਹੋਈ ਹੈ, ਪੱਥਰਬਾਜ਼ੀ ਚੱਲੀ ਹੈ।
ਜਿਸ ਤੇ ਧਿਰ ਨਾਲ ਸਾਡੀ ਹੋਈ ਆ, ਉਹਨਾਂ ਦਾ ਲੜਕਾ ਬੜਾ, ਉਹ ਆਪਣੇ ਆਪ ਨੂੰ ਬਹੁਤ ਵੱਡਾ ਬਦਮਾਸ਼ ਕਹਾਉਂਦਾ।
ਉਹਨਾਂ ਨੇ ਮੇਰੇ ਸਿਰ 'ਚ ਇੱਟ ਮਾਰੀ, ਮੂੰਹ 'ਤੇ ਇੱਟ ਮਾਰੀ ਅਤੇ ਦਾਅ ਉਹਨਾਂ ਦੇ ਪਤਾ ਨਹੀਂ ਦਾਅ ਸੀ, ਪਤਾ ਨਹੀਂ ਰਾਡ ਸੀ, ਉਹ ਮੇਰੇ ਸਿਰ 'ਚ ਮਾਰੀ ਆ, ਪਿੱਛੋਂ ਸੁੱਜਿਆ ਹੋਇਆ।
ਮੇਰੇ ਲੜਕੇ ਆਉਂਦੇ ਦੇ ਵਿੱਚ ਸਿੱਧਾ ਮੋਟਰਸਾਈਕਲ ਮਾਰਿਆ। ਮੋਟਰਸਾਈਕਲ ਮਾਰਨ ਤੋਂ ਬਾਅਦ ਫਿਰ ਉਹ ਛੱਡ ਕੇ ਮੋਟਰਸਾਈਕਲ ਆਪਣੇ ਘਰੇ ਚਲੇ ਗਿਆ। ਜਦ ਮੇਰਾ ਛੋਟਾ ਲੜਕਾ ਗਿਆ, ਇਹਨਾਂ ਨੇ ਪਤਾ ਨਹੀਂ ਉਹਦੇ ਕੀ ਮਾਰਿਆ, ਉਹਦਾ ਮੱਥਾ ਪਾਟਿਆ ਪਿਆ, ਹਾਲੇ ਤੱਕ ਉਹ ਪੀ ਜੀ ਆਈ ਦਾਖਲ ਆ। ਪੁਲਿਸ ਵਾਲਿਆਂ ਨੇ ਕੋਈ ਕੋਈ ਹਾਲੇ ਤੱਕ ਇਹਨਾਂ ਤੇ ਉਹ ਉੱਤਾ ਨਹੀਂ ਚੱਕਿਆ।
Punjab Prime Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਰਜੀਤ ਸਿੰਘ, ਸਾਹਨੇਵਾਲ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬੀਤੀ ਰਾਤ ਦੋ ਧਿਰਾਂ ਦੇ ਵਿੱਚ ਤਕਰਾਰਬਾਜ਼ੀ ਹੋਈ ਹੈ, ਪੱਥਰਬਾਜ਼ੀ ਚੱਲੀ ਹੈ। ਆਪਸੀ ਕੋਈ ਰੰਜਿਸ਼ਬਾਜ਼ੀ ਚੱਲ ਰਹੀ ਹੈ ਪੁਰਾਣੀ, ਜਿਸ ਨੂੰ ਲੈ ਕੇ ਇੱਕ ਧਿਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸੱਟਾਂ ਪੇਟਾਂ ਬਹੁਤ ਲੱਗੀਆਂ ਨੇ। ਅ, ਕੀ ਗੱਲਬਾਤ ਹੋਈ ਹੈ, ਕੀ ਹੈ ਪੂਰਾ ਮਾਮਲਾ, ਦਿਓ ਜਾਣਕਾਰੀ।
ਇਹ ਮੇਰਾ ਲੜਕਾ ਰਾਤ ਨੂੰ ਸਵਾ ਨੌ ਵਜੇ ਦੁਕਾਨ ਬੰਦ ਕਰਕੇ ਆ ਰਿਹਾ ਸੀ। ਜਿਸ ਤੇ ਧਿਰ ਨਾਲ ਸਾਡੀ ਹੋਈ ਆ, ਉਹਨਾਂ ਦਾ ਲੜਕਾ ਬੜਾ, ਉਹ ਆਪਣੇ ਆਪ ਨੂੰ ਬਹੁਤ ਵੱਡਾ ਬਦਮਾਸ਼ ਕਹਾਉਂਦਾ। ਉਹਨੇ ਮੇਰੇ ਲੜਕੇ ਆਉਂਦੇ ਦੇ ਵਿੱਚ ਸਿੱਧਾ ਮੋਟਰਸਾਈਕਲ ਮਾਰਿਆ। ਮੋਟਰਸਾਈਕਲ ਮਾਰਨ ਤੋਂ ਬਾਅਦ ਫਿਰ ਉਹ ਛੱਡ ਕੇ ਮੋਟਰਸਾਈਕਲ ਆਪਣੇ ਘਰੇ ਚਲੇ ਗਿਆ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਘਰੇ ਜਾ ਕੇ ਸਾਰੇ ਪਰਿਵਾਰ ਨੇ ਏਕਾ ਕਰਕੇ ਮੇਰੇ ਮੁੰਡੇ ਤੇ ਧਾਵਾ ਬੋਲਿਆ।
ਕੀ ਕਾਰਨ ਕੀ ਹੈ ਲੜਾਈ ਦਾ ਵੀ ਕਿਉਂ ਜਿਹੜੀ ਤੁਹਾਡੀ ਲੜਾਈ ਰਾਤ ਜਿਹੜੀ ਸ਼ੁਰੂ ਹੋਈ ਹੈ?
ਇਹ ਲੜਾਈ ਇਹ ਲੜਾਈ ਉਹਨੇ ਮੋਟਰਸਾਈਕਲ ਤੇ ਜਾਂਦੇ ਨੇ, ਉਹਦੇ ਮੋਟਰਸਾਈਕਲ ਤੇ ਜਾਂਦੇ ਨੇ ਮੋਟਰਸਾਈਕਲ ਮਾਰਿਆ ਸਿੱਧਾ। ਮੋਟਰਸਾਈਕਲ ਮਾਰਨ ਤੋਂ ਬਾਅਦ ਚ ਜਦੋਂ ਮੇਰੇ ਮੁੰਡੇ ਪਰੇ ਹੋਇਆ ਤੇ ਉਹਨੇ ਫੜ ਕੇ ਇਹਨੂੰ ਥੱਲੇ ਤਾਰ ਕੇ ਇਹਦੇ ਦੋ ਥੱਪੜ ਮਾਰੇ। ਥੱਪੜ ਮਾਰਨ ਤੋਂ ਬਾਅਦ ਚ ਮੋਟਰਸਾਈਕਲ ਛੱਡ ਕੇ ਘਰੇ ਚਲੇ ਗਿਆ। ਘਰੇ ਜਾ ਕੇ ਇਹਨੇ ਆਪਦੇ ਸਾਰੇ ਪਰਿਵਾਰ ਨੂੰ ਇਕੱਠੇ ਕਰਕੇ ਸ- ਮੇਰੇ ਮੁੰਡੇ ਤੇ ਲਿਆ ਕੇ ਧਾਵਾ ਬੋਲਿਆ।
ਇੱਥੇ ਘਰ ਆ ਕੇ?
ਘਰ ਆ ਕੇ।
ਅੱਛਾ।
ਹਾਂ।
ਕਿੰਨੇ ਵਿਅਕਤੀ ਕੋ ਸੀਗੇ ਜਿਨ੍ਹਾਂ ਨੇ ਜਿਹੜੇ ਘਰ ਆਏ ਤੁਹਾਡੇ?
ਇਹ ਇਹ ਪੰਜ ਜਾਣੇ ਸੀਗੇ ਜੀ।
ਹੂੰ।
ਇੱਕ ਤਾਂ ਦੋਏ ਉਹਦੇ ਬੱਚੇ, ਤੀਜੀ ਉਹਦੀ ਤੀਵੀਂ, ਇੱਕ ਉਹਦਾ ਦਿਓਰ ਤੇ ਇੱਕ ਇਹਨਾਂ ਨਾਲ ਹੋਰ ਸੀ ਬੰਦਾ।
ਹੂੰ। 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 ਹੂੰ।
ਇਹ ਪੰਜ ਜਾਣੇ ਸੀ। ਪੰਜਾਂ ਜਾਣਿਆਂ ਨੇ ਮੇਰੇ ਇਕੱਲੇ ਲੜਕੇ ਨੂੰ ਉਹ ਕੀਤਾ। ਉਸ ਤੋਂ ਬਾਅਦ ਜਦ ਮੇਰਾ ਛੋਟਾ ਲੜਕਾ ਗਿਆ, ਇਹਨਾਂ ਨੇ ਪਤਾ ਨਹੀਂ ਉਹਦੇ ਕੀ ਮਾਰਿਆ, ਉਹਦਾ ਮੱਥਾ ਪਾਟਿਆ ਪਿਆ, ਹਾਲੇ ਤੱਕ ਉਹ ਪੀਜੀਆਈ ਦਾਖਲ ਆ।
ਅੱਛਾ।
ਉਹਦਾ ਹਾਲੇ ਕੋਈ ਪਤਾ ਨਹੀਂ ਵੀ ਕੀ ਹਿਸਾਬ ਕਿਤਾਬ ਕਹਾਂ ਹੋਊ, ਸਾਡਾ ਕਿੰਨਾ ਰੁਪਈਆ ਲੱਗੂ, ਕਿੰਨਾ ਨਹੀਂ।
ਹੂੰ।
ਜਾਣੀ ਇੱਕ ਮੇਰਾ ਲੜਕਾ ਇੱਥੇ ਦਾਖਲ ਆ ਸਾਹਨੇਵਾਲ, ਦੂਜਾ ਮੇਰਾ ਲੜਕਾ ਚੰਡੀਗੜ੍ਹ।
ਹੂੰ। ਕਿੰਨੀ ਕੁ ਸੱਟ ਲੱਗੀ ਆ ਤੇ ਕਿਹੜੀ ਕਿਹੜੀ ਜਗ੍ਹਾ ਤੇ ਲੱਗੀ ਹੋਈ ਆ ਸੱਟ ਉਹਦੇ?
ਉਹਦੇ ਜਗ ਦੇਖੋ ਜੀ, ਲੱਤਾਂ ਬਾਹਾਂ ਸਾਰੀਆਂ ਭੰਨੀਆਂ ਪਈਆਂ ਨੇ, ਬਾਕੀ ਸਿਰ ਪਾਟਿਆ ਪਿਆ ਛੋਟੇ ਮੁੰਡੇ ਦਾ, ਲੱਤਾਂ ਬਾਹਾਂ ਚੰਗੀ ਤਰ੍ਹਾਂ ਭੰਨੀਆਂ ਹੋਈਆਂ ਨੇ।
ਹੂੰ। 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 ਅੱਛਾ।
ਤੇ ਬਾਕੀ ਬੜਾ ਮੇਰਾ ਲੜਕਾ ਇੱਥੇ ਸਾਹਨੇ ਵਾਲੇ ਹਸਪੀਟਲ 'ਚ ਦਾਖਲ ਆ ਸਾਡੀ, ਪਰ ਹਾਲੇ ਤੱਕ ਪੁਲਿਸ ਨੇ
ਹੂੰ। ਸਾਹਨੇ ਵਾਲੇ ਕਿਹੜੇ ਹਸਪੀਟਲ, ਪ੍ਰਾਈਵੇਟ ਹੈ, ਸਿਵਲ ਹੈ?
ਸਿਵਲ ਹਸਪੀਟਲ 'ਚ ਦਾਖਲ ਆ।
ਅੱਛਾ। ਹੂੰ।
ਠੀਕ ਆ, ਪਰ ਸਾਡੀ ਸਾਹਨੇਵਾਲ ਪੁਲਿਸ ਨੇ ਹਾਲੇ ਤੱਕ ਕੋਈ ਕ-
ਤੁਹਾਡੇ ਜਿਹੜੇ ਬੇਟੇ ਨੂੰ ਪੀਜੀਆਈ ਤੁਸੀਂ ਕਹਿੰਦੇ ਹੋ ਰੈਫਰ ਕੀਤਾ, ਉਹ ਕਿੱਥੋਂ, ਇੱਥੋਂ ਹਸਪੀਟਲ ਤੋਂ ਹੀ ਕੀਤਾ ਗਿਆ ਰੈਫਰ?
ਇੱਥੋਂ ਸਾਹਨੇ ਵਾਲੋਂ ਲੁਧਿਆਣੇ ਕੀਤਾ, ਲੁਧਿਆਣੇ ਵਾਲਿਆਂ ਨੇ ਚੰਡੀਗੜ੍ਹ ਹੋ- ਉਹ ਕੀਤਾ।
ਹੂੰ। ਪੁ- ਪੁਲਿਸ ਕੰਪਲੇਂਟ ਕਰਾਈ ਹੈ ਕੋਈ ਵਾਲੇ?
ਪੁਲਿਸ ਕੰਪਲੇਂਟ ਮੈਂ ਰਾਤ ਐਫ ਆਈ ਆਰ ਕਰਾ ਕੇ ਆਂਦੀ ਆ ਜੀ, ਜ- ਜਿਸ ਟਾਈਮ ਸਾਡੀ ਲੜਾਈ ਹੋਈ ਆ ਉਦੋਂ ਬਾਅਦ ਦੇ।
ਅੱਛਾ, ਕੀ ਕਹਿੰਦੇ ਨੇ ਫਿਰ ਪੁਲਿਸ ਅਧਿਕਾਰੀ?
ਪੁਲਿਸ ਵਾਲਿਆਂ ਨੇ ਕੋਈ ਕੋਈ ਹਾਲੇ ਤੱਕ ਇਹਨਾਂ ਤੇ ਉਹ ਤਾਂ ਨਹੀਂ ਚੱਕਿਆ।
ਅੱਛਾ, ਕੋਈ ਸਾਰ ਨਹੀਂ ਲਈ ਹਾਲੇ?
ਹਾਲੇ ਤੱਕ ਸਾਡੀ ਕੋਈ ਸਾਰ ਨਹੀਂ ਲਈ, ਸਾਡੇ ਤੱਕ ਆ ਕੇ ਹਾਲੇ ਤੱਕ ਪੁਲਿਸ ਵਾਲੇ ਨੇ ਕੋਈ ਨਹੀਂ ਉਹ ਕੀਤਾ।
ਹੂੰ।
ਤੇ ਬਾਕੀ ਮੇਰੇ ਮੇਰੇ ਵੀ ਰਾਤ ਜਦੋਂ ਫਿਰ ਇਹ ਲੜਾਈ ਹੁੰਦੀ ਸੀ, ਮੈਂ ਗਿਆ ਭੱਜ ਕੇ, ਮੈਂ ਤਾਂ ਨਹਾਉਣ ਲੱਗਿਆ ਸੀਗਾ।
ਤੁਹਾਡੇ ਹੂੰ। ਅੱਛਾ, ਤੁਸੀਂ ਛਡਾਉਣ ਗਏ ਫਿਰ, ਹੈਂ?
ਮੈਂ ਹਾਂ, ਮੈਂ ਛਡਾਉਣ ਗਿਆ, ਮੈਂ ਤਾਂ ਕੱਛੇ 'ਚ ਸੀਗਾ ਇਕੱਲਾ ਹੀ।
ਹੂੰ।
ਮੇਰੇ ਇਹਦੇ ਛੋਟੇ ਭਾਈ ਨੇ, ਕਾਕੂ ਦੇ ਨੇ, ਛੋਟੇ ਭਾਈ ਨੇ ਮੇਰੇ ਬਾਂਹ ਤੇ ਮਾਰੀ, ਮੇਰੇ ਬਾਂਹ ਦਾ ਉਸੇ ਟਾਈਮ ਮੋਢਾ ਹਿੱਲ ਗਿਆ। ਅੱਜ ਇਸ ਕਰਕੇ ਮੈਂ ਹਾਲੇ ਬੰਨੀ ਫਿਰਦਾ ਆ। ਹੁਣੇ ਹੀ ਮੈਂ ਕਰਾ ਕੇ ਆਇਆ ਆਹ ਐਕਸਰਾ।
ਐਕਸਰੇ ਕਰਾਇਆ?
ਐਕਸਰਾ ਐਕਸਰੇ 'ਚ ਉਹਨਾਂ ਨੇ ਇਹ ਦੱਸਿਆ, ਝੂਠ ਨਹੀਂ ਬੋਲਦੇ, ਐਕਸਰੇ 'ਚ ਉਹਨਾਂ ਨੇ ਕਹਿਤਾ ਤੇਰਾ ਮੋਢਾ ਹਿੱਲ ਗਿਆ।
ਕੀ ਆਇਆ ਐਕਸਰੇ 'ਚ ਰਿਪੋਰਟ ਕੀ ਆਈ? ਮੰਗ ਕੀ ਹੈ ਤੁਹਾਡੀ ਹੁਣ ਇੰਨਾ ਕੁਝ ਹੋਣ ਤੋਂ ਬਾਅਦ ਕੀ?
ਸਾਡੀ ਪੁਲਿਸ ਅਧਿਕਾਰ ਮੂਹਰੇ ਇਹੀ ਮੰਗ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਹੂੰ।
ਠੀਕ ਆ। ਦੂਜੀ ਗੱਲ ਇਹ ਆ ਵੀ ਜਿਹੜੀ ਇਹ ਬਦਮਾਸ਼ੀ ਕਰਦੀ ਆ, ਇਹਨਾਂ ਦੀ ਰੋਕੀ ਜਾਵੇ।
ਹੂੰ।
ਠੀਕ ਆ। ਬਾਕੀ ਇਹ ਹੋਰ ਵਿੱਚ ਸ- ਨਸ਼ੇ ਦੇ ਤਸਕਰ ਨੇ, ਠੀਕ ਆ, ਉਹਨਾਂ ਨੂੰ ਵੀ ਰੋਕਿਆ ਜਾਵੇ।
ਅੱਛਾ। ਹੂੰ। ਹੂੰ।
ਸਾਡੀ ਇਹੀ ਗੁਜ਼ਾਰਿਸ਼ ਆ।
ਭੈਣੇ, ਕੀ ਨਾਮ ਆ ਤੁਹਾਡਾ? ਤੇ ਅੱਛਾ, ਜਿਹੜਾ ਐਡਮਿਟ ਬੰਦਾ ਤੁਹਾਡਾ, ਕਿੰਨੀ ਕੁ ਸੱਟ ਫੇਟ ਉਹਦੇ ਲੱਗੀ?
ਅੰਮ੍ਰਿਤਪਾਲ ਕੌਰ ਆ ਜੀ। ਹਾਂਜੀ। ਹਾਂਜੀ, ਉਹਨਾਂ ਦੇ ਸਿਰ ਤੇ ਲੱਗੀ ਹੋਈ ਆ।
ਹੂੰ।
ਹਾਂਜੀ, ਟਾਂਕੇ ਲੱਗੇ ਹੋਏ ਨੇ ਆ, ਨਾ ਨੱਕ ਦੀ ਇੰਨੀ ਸੀ ਟੁੱਟ ਗਈ ਆ।
ਅੱਛਾ, ਤੇ ਕੀ ਕਹਿਣਾ ਕੀ ਆ ਫਿਲਹਾਲ ਡਾਕਟਰੀ ਮੁਤਾਬਕ?
ਹਾਂਜੀ, ਇਹ ਕ੍ਰਿਕ ਹੋ ਗਈ।
ਡਾਕਟਰਾਂ ਦੀ ਕੋਈ ਰਿਪੋਰਟ, ਕੋਈ ਗੱਲਬਾਤ ਹੋਈ ਹੋਣੀ ਤੁਹਾਡੀ?
ਨਹੀਂ, ਕੋਈ ਨਹੀਂ ਗੱਲ ਹੋਈ ਉਹਨਾਂ ਨਾਲ।
ਡਾਕਟਰਾਂ ਦਾ ਕੋਈ ਕਹਿਣਾ ਹਾਲੇ ਕੁਛ ਨਹੀਂ ਦੱਸਿਆ ਉਹਨਾਂ ਨੇ?
ਨਹੀਂ, ਉਹਨਾਂ ਨੇ ਕੁਛ ਨਹੀਂ ਦੱਸਿਆ ਹੈਗਾ।
ਹੂੰ।
ਹਾਂਜੀ।
ਤੇ ਹਾਲਾਤ ਕਿੱਦਾਂ ਦੇ ਆ ਵੈਸੇ ਇਸ ਟਾਈਮ? ਬੋਲਦੇ ਚੱਲਦੇ ਆ, ਹੋਸ਼ ਹੈਗੀ ਆ?
ਹਾਲਾਤ ਦੇਖਿਆ ਨੇ, ਸੀਰੀਅਸ ਆ। ਨਹੀਂ, ਸੀਰੀਅਸ ਹੈ ਇਸ ਟਾਈਮ।
ਅੱਛਾ, ਤੇ ਕੀ ਮੰਗ ਕੀ ਕਰਦੇ ਹੋ?
ਹਾਂਜੀ। ਮੰਗ ਬਸ ਆਹੀ ਕਰਦੇ ਆ, ਇਨਸਾਫ ਦੇ ਮਿਲ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਵੀ ਸਾਡੇ ਨਾਲ ਧੱਕਾ ਕਰਦੇ ਆ।
ਧੱਕਾ ਕਰਦੇ ਨੇ ਸਾਡੇ ਨਾਲ। ਹਾਂਜੀ, ਛੋਟੀ ਜਿਹੀ ਮੇਰੀ ਬੱਚੀ ਆ, ਸਾਲ ਦੀ ਆ।
ਮਨਪ੍ਰੀਤ ਜੀ ਮੇਰਾ ਨਾਮ ਆ। ਮੈਂ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਵੜਨ ਲੱਗਿਆ ਸੀ ਅਤੇ ਜਿਨ੍ਹਾਂ ਨਾਲ ਲੜਾਈ ਹੋਈ ਆ, ਉਹਨਾਂ ਦਾ ਬੇਟਾ ਆਪਣੇ ਮੀਣਾ, ਉਹਨੇ ਵਿੱਚ ਮੇਰੇ ਮੋਟਰਸਾਈਕਲ ਮਾਰਿਆ ਅਤੇ ਉਦੋਂ ਬਾਅਦ 'ਚੋਂ ਖੜ੍ਹਾ ਕੇ ਮੋਟਰਸਾਈਕਲ ਮਾਰਨ ਤੋਂ ਬਾਅਦ ਆਪਦੇ ਘਰੇ ਫੋਨ ਕਰਤਾ ਉਹਨੇ। ਮੈਂ ਆਪਦਾ ਅੰਦਰ ਵੜ ਗਿਆ ਅਤੇ ਜਦੋਂ ਮੈਂ ਆਪਦਾ ਅੰਦਰ ਵੜ ਗਿਆ ਅਤੇ ਬਾਅਦ 'ਚ ਮੈਂ ਜਦੋਂ ਨਿਕਲਿਆ, ਉਹਨਾਂ ਨੇ ਮੇਰੇ ਸਿਰ 'ਚ ਇੱਟ ਮਾਰੀ, ਮੂੰਹ 'ਤੇ ਇੱਟ ਮਾਰੀ ਅਤੇ ਦਾਅ ਉਹਨਾਂ ਦੇ ਪਤਾ ਨਹੀਂ ਦਾਅ ਸੀ, ਪਤਾ ਨਹੀਂ ਰਾੜ ਸੀ, ਉਹ ਮੇਰੇ ਸਿਰ 'ਚ ਮਾਰੀ ਆ, ਪਿੱਛੋਂ ਸੁੱਜਿਆ ਹੋਇਆ ਸਾਰਾ। ਅਤੇ
ਕਾਰਨ ਕੀ ਹੋਇਆ ਜੀ ਲੜਾਈ ਦਾ?
ਲੜਾਈ ਦਾ ਕਾਰਨ ਜੀ ਮੋਟਰਸਾਈਕਲ ਵਿੱਚ ਮਾਰਿਆ ਮੇਰੇ ਉਹਨਾਂ ਨੇ। ਬਹੁਤ ਤੇਜ਼ ਲਈ ਆਉਂਦਾ ਸੀ, ਬੀਹੀ ਸਾਡੀ ਛੋਟੀ ਆ। ਉਹਨੂੰ ਇਹੀ ਕਿਹਾ ਵੀ ਜਵਾਕ ਜਵਾਕ ਸਾਡੇ ਦੋ ਮੇਰੀਆਂ ਲੜਕੀਆਂ ਨੇ ਛੋਟੀਆਂ ਛੋਟੀਆਂ, ਵੀ ਤੂੰ ਹੌਲੀ ਆ ਜਾਇਆ ਕਰ। ਬਸ ਇਹੀ ਲੜਾਈ ਦਾ ਕਾਰਨ।
ਤੇਜ਼ ਆਉਂਦਾ ਮੁਹੱਲੇ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਤੇਜ਼ ਆਉਂਦਾ। ਮੰਗ ਜੀ ਸਾਨੂੰ ਇਨਸਾਫ ਚਾਹੀਦਾ ਅਤੇ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ ਉਹ 'ਤੇ।
ਸੋ ਇਹ ਉਹ ਪਰਿਵਾਰ ਸੀ ਪਹਿਲੀ ਧਿਰ ਜਿਨ੍ਹਾਂ ਦੇ ਸੱਟਾਂ ਫੇਟਾਂ ਲੱਗੀਆਂ ਨੇ। ਪੀਜੀਆਈ ਦੇ ਵਿੱਚ ਲੜਕਾ ਦਾਖਲ ਹੈ ਔਰ ਇੱਕ ਲੜਕਾ ਸਾਹਨੇਵਾਲ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈ। ਤਾਂ ਅੱਗੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵੱਲੋਂ ਹੁਣ ਤੱਕ ਜਿਹੜੀ ਕਾਰਵਾਈ ਕਿੱਦਾਂ ਦੀ ਰਹੀ।